ਸਵਾਲ ਜਿਹੜਾ ਸਾਨੂੰ ਸਾਰਿਆਂ ਨੂੰ ਕਨਫਿਊਜ਼ ਕਰਦਾ ਹੈ, ਸਾਨੂੰ Perfume ਕਦੋਂ ਅਪਲਾਈ ਕਰਨਾ ਚਾਹੀਦਾ ਵਾ, ਸਾਨੂੰ Deodorant ਕਦੋਂ ਅਪਲਾਈ ਕਰਨਾ ਚਾਹੀਦਾ ਵਾ? ਕਿਸੇ ਸਪੈਸ਼ਲ ਓਕੇਜ਼ਨ, ਡਿਨਰ, ਮੀਟਿੰਗ ਜਾਂ ਫੰਕਸ਼ਨ ਲਈ ਨਿਕਲਦੇ ਸਮੇਂ ਅਸੀਂ। ਇੱਕ ਸਵਾਲ ਜਿਹੜਾ ਸਾਨੂੰ ਸਾਰਿਆਂ ਨੂੰ ਕਨਫਿਊਜ਼ ਕਰਦਾ ਹੈ, ਸਾਨੂੰ Perfume ਕਦੋਂ ਅਪਲਾਈ ਕਰਨਾ ਚਾਹੀਦਾ ਵਾ, ਸਾਨੂੰ Deodorant ਕਦੋਂ ਅਪਲਾਈ ਕਰਨਾ ਚਾਹੀਦਾ ਵਾ? ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਦੇਵਾਂਗੇ ਕਿ ਜੇਕਰ ਅਸੀਂ ਡੇਲੀ ਰੂਟੀਨ ਦੇ ਵਿੱਚ Perfume ਜਾਂ ਫਿਰ Deodorant ਨੂੰ ਅਪਲਾਈ ਕਰਨਾ ਵਾ ਤਾਂ ਅਸੀਂ ਕਿੱਦਾਂ ਅਪਲਾਈ ਕਰ ਸਕਦੇ ਹਾਂ ਤੇ ਕਦੋਂ ਅਪਲਾਈ ਕਰ ਸਕਦੇ ਹਾਂ। ਹੁਣ ਅਸੀਂ ਸਭ ਤੋਂ ਪਹਿਲਾਂ Perfume ਦੇ ਬਾਰੇ ਗੱਲ ਕਰਾਂਗੇ। Perfume ਸਾਨੂੰ ਕਦੋਂ ਅਪਲਾਈ ਕਰਨਾ ਚਾਹੀਦਾ? ਸੁਬਾਹ ਨਹਾਉਣ ਤੋਂ ਬਾਅਦ ਸਾਡੀ ਜਿਹੜੀ ਸਕਿਨ ਹੁੰਦੀ ਆ, ਬਿਲਕੁਲ ਕਲੀਨ ਹੁੰਦੀ ਆ। ਸਾਡੇ ਜਿਹੜੇ ਸਕਿਨ ਪੋਰਸ ਹੁੰਦੇ ਨੇ, ਬਿਲਕੁਲ ਓਪਨ ਹੁੰਦੇ ਨੇ, ਜਿਹਦੇ ਨਾਲ Perfume ਦੀ ਜਿਹੜੀ ਫਰੈਗਨੈਂਸ ਆ ਉਹ ਜ਼ਿਆਦਾ ਟਾਈਮ ਤੱਕ ਟਿਕਦੀ ਆ। ਕਿਸੇ ਸਪੈਸ਼ਲ ਓਕੇਜ਼ਨ, ਡਿਨਰ, ਮੀਟਿੰਗ ਜਾਂ ਫੰਕਸ਼ਨ ਲਈ ਨਿਕਲਦੇ ਸਮੇਂ ਅਸੀਂ Perfume ਨੂੰ ਅਪਲਾਈ ਕਰਾਂਗੇ, ਕਿਉਂਕਿ ਇਹਦੇ ਨਾਲ ਸਾਡਾ ਜਿਹੜਾ ਕੌਨਫੀਡੈਂਸ ਆ ਉਹ ਹੋਰ ਜ਼ਿਆਦਾ ਵਧੂਗਾ। ਸੋ ਹੁਣ ਤੱਕ ਅਸੀਂ ਗੱਲ ਕੀਤੀ ਆ ਕਿ ਅਸੀਂ Perfume ਨੂੰ ਕਦੋਂ ਅਪਲਾਈ ਕਰ ਸਕਦੇ ਹਾਂ। ਸੋ ਹੁਣ ਅਸੀਂ ਗੱਲ ਕਰਨੀ ਆ ਕਿ ਅਸੀਂ Perfume ਨੂੰ ਕਿੱਦਾਂ ਅਪਲਾਈ ਕਰ ਸਕਦੇ ਹਾਂ। ਜਦੋਂ ਗੱਲ Perfume ਨੂੰ ਅਪਲਾਈ ਕਰਨ ਦੀ ਆਈ ਆ ਤਾਂ ਸਭ ਤੋਂ ਪਹਿਲਾਂ ਅਸੀਂ ਇਹ ਦੇਖਾਂਗੇ ਕਿ ਅਸੀਂ Perfume ਨੂੰ ਕਿੱਦਾਂ ਅਪਲਾਈ ਨਹੀਂ ਕਰਨਾ। ਅਸੀਂ ਬਿਲਕੁਲ ਇੱਦਾਂ ਕਰਦੇ ਹਾਂ ਕਿ Perfume ਦੀ ਬੋਟਲ ਨੂੰ ਓਪਨ ਕੀਤਾ, ਪੂਰੀ ਬਾਡੀ 'ਤੇ ਬਸ ਇੱਦਾਂ ਇੱਦਾਂ ਅਸੀਂ ਅਪਲਾਈ ਕਰ ਦਿੰਦੇ ਹਾਂ। ਅਸੀਂ ਇੱਦਾਂ ਬਿਲਕੁਲ ਨਹੀਂ ਕਰਾਂਗੇ। Perfume ਨੂੰ ਅਪਲਾਈ ਕਰਨ ਦਾ ਜਿਹੜਾ ਸਹੀ ਤਰੀਕਾ ਆ ਉਹ ਕੀ ਆ, ਚਲੋ ਉਹਦੇ ਬਾਰੇ ਗੱਲ ਕਰਦੇ ਹਾਂ। ਪਲਸ ਪੁਆਇੰਟਸ 'ਤੇ ਅਪਲਾਈ ਕਰੋ, ਆਪਣੀ ਰਿਸਟ 'ਤੇ, ਆਪਣੀ ਨੈਕ 'ਤੇ ਐਂਡ ਆਪਣੇ ਕੰਨ ਦੇ ਪਿੱਛੇ ਅਸੀਂ ਅਪਲਾਈ ਕਰਾਂਗੇ ਅਤੇ ਆਪਣੀ ਅੰਡਰ ਆਰਮਸ ਦੇ ਵਿੱਚ, ਕਿਉਂਕਿ ਇਹਨਾਂ ਜਗ੍ਹਾ 'ਤੇ ਬਲੱਡ ਸਰਕੂਲੇਸ਼ਨ ਜਿਹੜਾ ਆ ਉਹ ਫਾਸਟ ਹੁੰਦਾ ਵਾ, ਜਿਹਦੇ ਕਰਕੇ ਜਿਹੜੀ ਫਰੈਗਨੈਂਸ ਆ ਉਹ ਵਾਰਮ ਹੋ ਕੇ ਜ਼ਿਆਦਾ ਸਪਰੈਡ ਹੁੰਦੀ, ਜਿਹੜਾ ਸਾਡਾ Perfume ਆ ਉਹ ਲੌਂਗ ਲਾਸਟਿੰਗ ਰਹਿੰਦਾ। Perfume ਨੂੰ ਰਿਸਟ 'ਤੇ ਅਪਲਾਈ ਕਰਨ ਤੋਂ ਬਾਅਦ ਉਹਨੂੰ ਰਬ ਕਰਨਾ ਬੰਦ ਕਰੋ, ਕਿਉਂਕਿ ਇੱਦਾਂ ਕਰਨ ਦੇ ਨਾਲ ਜਿਹੜੇ ਮੋਲੀਕਿਊਲਸ ਨੇ ਉਹ ਬ੍ਰੇਕ ਹੋ ਜਾਂਦੇ ਨੇ। ਜਿਹੜੇ ਸਾਡੀ ਫਰੈਗਨੈਂਸ ਆ ਉਹਦੀ ਜਿਹੜੀ ਟੋਪ ਨੋਟ ਹੁੰਦੀ ਆ ਉਹਨੂੰ ਅਸੀਂ ਆਪ ਡੈਮੇਜ ਕਰ ਦਿੰਦੇ ਹਾਂ, ਸੋ ਜਿਹਦੇ ਕਰਕੇ Perfume ਦੀ ਜਿਹੜੀ ਐਕਚੁਅਲੀ ਫਰੈਗਨੈਂਸ ਆ ਉਹ ਸਾਨੂੰ ਨਹੀਂ ਮਿਲ ਪਾਉਂਦੀ। ਸੋ ਇਸ ਕਰਕੇ ਇਹ ਵਾਲੀ ਗਲਤੀ ਅਸੀਂ ਨਹੀਂ ਕਰਾਂਗੇ। ਵੈਸੇ ਤਾਂ Perfume ਨੂੰ ਪਲਸ ਪੁਆਇੰਟਸ 'ਤੇ ਅਪਲਾਈ ਕਰਨਾ ਹੀ ਬਹੁਤ ਆ, ਪਰ ਫਿਰ ਵੀ ਜੇਕਰ ਤੁਸੀਂ ਸੋਚ ਰਹੇ ਹੋ ਕਿ ਤੁਸੀਂ ਕੱਪੜਿਆਂ 'ਤੇ ਅਪਲਾਈ ਕਰ ਸਕਦੇ ਹੋ ਤਾਂ ਬਿਲਕੁਲ ਕਰ ਸਕਦੇ ਆ ਗਾਇਜ਼, ਪਰ ਸ਼ਰਤ ਇਹ ਆ ਕਿ ਬਿਲਕੁਲ ਨੇੜੇ ਤੋਂ ਅਸੀਂ ਸਪਰੇਅ ਨਹੀਂ ਕਰਾਂਗੇ ਆਪਣੇ ਕੱਪੜਿਆਂ 'ਤੇ। ਇਸ ਤਰ੍ਹਾਂ ਕਰਨ ਦੇ ਨਾਲ ਸਟੇਨ ਜਿਹੜਾ ਆ ਉਹ ਸਾਡੇ ਕੱਪੜਿਆਂ 'ਤੇ ਦਿਖਾਈ ਦੇ ਸਕਦਾ ਵਾ। ਸੋ ਇਸ ਕਰਕੇ ਜਦੋਂ ਵੀ ਅਸੀਂ Perfume ਨੂੰ ਆਪਣੇ ਕੱਪੜਿਆਂ ਦੇ ਉੱਪਰ ਅਪਲਾਈ ਕਰਾਂਗੇ ਤਾਂ ਅਸੀਂ ਥੋੜ੍ਹਾ ਜਿਹਾ ਦੂਰੋਂ ਰੱਖ ਕੇ then ਅਸੀਂ ਸਪਰੇਅ ਕਰਾਂਗੇ। 2 ਜਾਂ 3 ਸਪਰੇਅ ਹੀ ਕਾਫੀ ਨੇ, ਕਿਉਂਕਿ ਜ਼ਿਆਦਾ ਅਪਲਾਈ ਕਰਨ ਦੇ ਨਾਲ ਸਾਡੀ ਜਿਹੜੀ ਸਮੈਲ ਆ ਉਹ ਓਵਰਪਾਵਰਿੰਗ ਕਰਦੀ ਆ ਅਤੇ ਬਿਲਕੁਲ ਗੰਦੀ ਲੱਗਦੀ ਆ। ਸੋ ਇਸ ਕਰਕੇ ਅਸੀਂ ਇੱਦਾਂ ਬਿਲਕੁਲ ਨਹੀਂ ਕਰਨਾ। ਅਸੀਂ Perfume ਨੂੰ ਬਸ ਇੱਦਾਂ ਇੱਦਾਂ ਕਰਕੇ ਅਪਲਾਈ ਨਹੀਂ ਕਰ ਲੈਣਾ ਆਪਣੀ ਪੂਰੀ ਬਾਡੀ ਦੇ ਉੱਪਰ, ਅਸੀਂ ਤਰੀਕੇ ਨਾਲ ਅਪਲਾਈ ਕਰਾਂਗੇ। Perfume ਨੂੰ ਵਾਲਾਂ ਦੇ ਉੱਪਰ ਜਾਂ ਆਪਣੀ ਪੱਗ ਦੇ ਉੱਪਰ ਹਲਕਾ ਸਪਰੇਅ ਕੀਤਾ ਜਾ ਸਕਦਾ ਵਾ, ਕਿਉਂਕਿ ਪੱਗ ਜਾਂ ਫਿਰ ਵਾਲ Perfume ਨੂੰ ਆਪਣੇ ਅੰਦਰ ਅਬਜ਼ਰਵ ਕਰ ਲੈਣਗੇ ਅਤੇ ਹੌਲੀ ਹੌਲੀ ਰਿਲੀਜ਼ ਕਰਨਗੇ, ਜਿਹਦੇ ਕਰਕੇ ਜਿਹੜੀ ਫਰੈਗਨੈਂਸ ਆ ਉਹ ਜ਼ਿਆਦਾ ਟਾਈਮ ਤੱਕ ਸਟੇਬਲ ਰਹੂਗੀ। Perfume ਨੂੰ ਹਮੇਸ਼ਾ ਕੂਲ ਜਾਂ ਡਰਾਈ ਜਗ੍ਹਾ 'ਤੇ ਸਟੋਰ ਕਰੋ, ਕਿਉਂਕਿ ਸਨਲਾਈਟ ਜਾਂ ਫਿਰ ਹੀਟ ਦੇ ਨਾਲ Perfume ਦੀ ਜਿਹੜੀ ਫਰੈਗਨੈਂਸ ਆ ਉਹ ਖਰਾਬ ਹੋ ਜਾਂਦੀ ਹੈ। ਕੁਝ ਐਕਸਟਰਾ ਟਿਪਸ ਜਿਹੜੀਆਂ ਤੁਹਾਡੀ ਲਾਈਫ ਦੇ ਵਿੱਚ ਕੰਮ ਆਉਣਗੀਆਂ। Perfume ਨੂੰ ਅਪਲਾਈ ਕਰਨ ਤੋਂ ਪਹਿਲਾਂ ਅਸੀਂ ਮੋਇਸਚਰਾਈਜ਼ਰ ਦਾ ਇਸਤੇਮਾਲ ਕਰ ਸਕਦੇ ਹਾਂ ਜਾਂ ਫਿਰ ਅਸੀਂ ਕਿਸੇ ਪੈਟਰੋਲੀਅਮ ਜੈਲੀ ਦਾ ਇਸਤੇਮਾਲ ਕਰ ਸਕਦੇ ਹਾਂ, ਕਿਉਂਕਿ ਉਹਦੇ ਨਾਲ ਜਿਹੜੀ ਸਾਡੀ ਫਰੈਗਨੈਂਸ ਆ ਉਹ ਜ਼ਿਆਦਾ ਟਾਈਮ ਤੱਕ ਸਟੇਬਲ ਰਹੂ। ਸੋ ਹੁਣ ਤੱਕ ਅਸੀਂ ਗੱਲ ਕੀਤੀ ਆ ਅਸੀਂ Perfume ਨੂੰ ਕਦੋਂ ਅਪਲਾਈ ਕਰਨਾ ਹੈ ਤੇ ਕਿੱਦਾਂ ਅਪਲਾਈ ਕਰਨਾ ਹੈ ਤੇ ਕਿਹੜੀਆਂ-ਕਿਹੜੀਆਂ ਸਾਵਧਾਨੀਆਂ ਦਾ ਅਸੀਂ ਧਿਆਨ ਰੱਖਣਾ ਵਾ। ਸੋ ਹੁਣ ਅਸੀਂ ਗੱਲ ਕਰਾਂਗੇ ਡਿਓਡਰੈਂਟ ਦੇ ਬਾਰੇ ਕਿ ਡਿਓਡਰੈਂਟ ਨੂੰ ਸਾਨੂੰ ਕਦੋਂ ਅਪਲਾਈ ਕਰਨਾ ਚਾਹੀਦਾ ਵਾ। ਦੇਖੋ, ਡਿਓਡਰੈਂਟ ਨੂੰ ਵੀ ਅਸੀਂ ਨਹਾਉਣ ਤੋਂ ਬਾਅਦ ਹੀ ਅਪਲਾਈ ਕਰਾਂਗੇ, ਕਿਉਂਕਿ ਨਹਾਉਣ ਤੋਂ ਬਾਅਦ ਸਾਡੀ ਜਿਹੜੀ ਸਕਿਨ ਆ ਉਹ ਬਿਲਕੁਲ ਕਲੀਨ ਹੁੰਦੀ ਆ, ਜਿਹਦੇ ਕਰਕੇ ਜਿਹੜਾ ਡਿਓਡਰੈਂਟ ਆ ਉਹ ਵੀ ਬਹੁਤ ਜ਼ਿਆਦਾ ਇਫੈਕਟਿਵ ਮੰਨਿਆ ਜਾਂਦਾ। ਇਸ ਤੋਂ ਇਲਾਵਾ ਐਕਸਰਸਾਈਜ਼ ਜਾਂ ਫਿਰ ਕਿਸੇ ਫਿਜ਼ੀਕਲ ਐਕਟੀਵਿਟੀ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਡਿਓਡਰੈਂਟ ਨੂੰ ਅਪਲਾਈ ਕਰ ਸਕਦੇ ਹਾਂ, ਕਿਉਂਕਿ ਸਵੈਟ ਕੰਟਰੋਲ ਕਰਨ ਦੇ ਵਿੱਚ ਡਿਓਡਰੈਂਟ ਬਹੁਤ ਜ਼ਿਆਦਾ ਹੈਲਪ ਕਰਦਾ। ਕੁਝ ਐਕਸਪਰਟਸ ਸੁਜੈਸਟ ਕਰਦੇ ਨੇ ਕਿ ਡਿਓਡਰੈਂਟ ਨੂੰ ਰਾਤ ਨੂੰ ਲਗਾਉਣਾ ਜ਼ਿਆਦਾ ਇਫੈਕਟਿਵ ਹੁੰਦਾ ਵਾ, ਕਿਉਂਕਿ ਸਕਿਨ ਡਰਾਈ ਹੁੰਦੀ ਆ ਤੇ ਜਿਹੜਾ ਪ੍ਰੋਡਕਟ ਆ ਉਹ ਜ਼ਿਆਦਾ ਐਬਜ਼ਰਵ ਹੁੰਦਾ ਵਾ। ਸੋ ਹੁਣ ਅਸੀਂ ਗੱਲ ਕਰਾਂਗੇ ਡਿਓਡਰੈਂਟ ਨੂੰ ਕਿੱਦਾਂ ਅਪਲਾਈ ਕਰ ਸਕਦੇ ਹਾਂ। ਡਿਓਡਰੈਂਟ ਨੂੰ ਅਪਲਾਈ ਕਰਨ ਤੋਂ ਪਹਿਲਾਂ ਸਾਡੀਆਂ ਜਿਹੜੀਆਂ ਆਰਮਸ ਨੇ ਬਿਲਕੁਲ ਕਲੀਨ ਤੇ ਡਰਾਈ ਹੋਣੀਆਂ ਚਾਹੀਦੀਆਂ।
ਵੈਟ ਸਕਿਨ 'ਤੇ ਡਿਓਡਰੈਂਟ ਅਪਲਾਈ ਕਰਨ ਦੇ ਨਾਲ ਪ੍ਰੋਡਕਟ ਪ੍ਰੋਪਰਲੀ ਸਟਿਕ ਨਹੀਂ ਹੁੰਦਾ, ਸੋ ਇਸ ਕਰਕੇ ਅਸੀਂ
ਅਵੋਇਡ ਕਰਾਂਗੇ ਵੈਟ ਸਕਿਨ ਤੇ ਡਿਓਡਰੈਂਟ ਨੂੰ ਅਪਲਾਈ ਕਰਨ ਤੋਂ ਇਲਾਵਾ ਅਸੀਂ ਡਿਓਡਰੈਂਟ ਨੂੰ ਸਪਰੇਅ ਕਿੱਦਾਂ ਕਰਨਾ? 15-20 ਸੈਂਟੀਮੀਟਰ ਦੂਰ ਰੱਖ ਕੇ ਆਪਣੀ ਬਾਡੀ ਤੋਂ, then ਅਸੀਂ 2 ਜਾਂ 3 ਸੈਕਿੰਡ ਸਪਰੇਅ ਕਰਾਂਗੇ ਡਿਓਡਰੈਂਟ। ਸੋ ਇਸ ਤੋਂ ਇਲਾਵਾ ਕੱਪੜੇ ਪਾਉਣ ਤੋਂ ਪਹਿਲਾਂ ਡਿਓਡਰੈਂਟ ਨੂੰ ਬਿਲਕੁਲ ਡਰਾਈ ਹੋਣ, ਕਿਉਂਕਿ ਇਸ ਤਰ੍ਹਾਂ ਕਰਨ ਦੇ ਨਾਲ ਇੱਕ ਤਾਂ ਸਟੇਨ ਤੋਂ ਅਸੀਂ ਬਚਾਂਗੇ। ਡਿਓਡਰੈਂਟ ਨੂੰ ਅਪਲਾਈ ਕਰਨ ਤੋਂ ਬਾਅਦ ਉਹਨੂੰ ਰੱਬ ਨਹੀਂ ਕਰਨਾ ਚਾਹੀਦਾ, ਉਹਨੂੰ ਨੈਚੁਰਲੀ ਡਰਾਈ ਹੋਣ ਦੇਣਾ ਚਾਹੀਦਾ ਵਾ। ਇਸ ਤੋਂ ਇਲਾਵਾ ਸਾਵਧਾਨੀਆਂ, ਜਦੋਂ ਅਸੀਂ ਡਿਓਡਰੈਂਟ ਨੂੰ ਅਪਲਾਈ ਕਰਾਂਗੇ ਤਾਂ ਕੁਝ ਸਾਵਧਾਨੀਆਂ ਜਿਹੜੀਆਂ ਉਹ ਸਾਨੂੰ ਵਰਤਣੀਆਂ ਪੈਣਗੀਆਂ। ਜ਼ਿਆਦਾ ਡਿਓਡਰੈਂਟ ਯੂਜ਼ ਕਰਨਾ ਅਵੋਇਡ ਕਰੋ, ਕਿਉਂਕਿ ਇਹ ਸਕਿਨ ਇਰੀਟੇਸ਼ਨ ਵੀ ਕਰ ਸਕਦਾ। ਜਿਨ੍ਹਾਂ ਦੀ ਸਕਿਨ ਸੈਂਸਿਟਿਵ ਆ ਉਹ ਅਲਕੋਹਲ ਫ੍ਰੀ ਡਿਓਡਰੈਂਟ ਹੀ ਪ੍ਰੈਫਰ ਕਰਨ।
ਡਿਓਡਰੈਂਟ ਨੂੰ ਕੂਲ ਜਾਂ ਡਰਾਈ ਜਗ੍ਹਾ ਦੇ ਉੱਪਰ ਸਟੋਰ ਕਰੋ, ਕਿਉਂਕਿ ਹੀਟ ਜਾਂ ਸਨਲਾਈਟ ਦੇ ਨਾਲ ਜਿਹੜਾ ਪ੍ਰੋਡਕਟ ਆ ਉਹ ਬਿਲਕੁਲ ਖਰਾਬ ਹੋ ਸਕਦਾ।
ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕੀਤੀ ਹੈ ਕਿ Perfume ਜਾਂ deodorant ਦੇ ਵਿੱਚ ਕੀ ਡਿਫਰੈਂਸ ਹੈਗਾ ਵਾ। ਸੋ ਜਿਨ੍ਹਾਂ ਦੇ ਮਾਈਂਡ ਦੇ ਵਿੱਚ ਇਹ ਵਾਲਾ ਕੁਐਸਚਨ ਸੀਗਾ, I hope ਕਿ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਇਸ ਤੋਂ ਇਲਾਵਾ ਨੈਕਸਟ ਵੀਡੀਓ ਜਿਹੜੀ ਆ ਉਹ ਵੀ ਬਹੁਤ ਜ਼ਿਆਦਾ ਖਾਸ ਹੋਣ ਵਾਲੀ ਆ, ਸੋ ਇਸ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। Thank you so much guys.